ਹੁਸ਼ਿਆਰਪੁਰ police ਨੇ ਲੜਕੀ ਦੀ ਹੱਤਿਆ ਕਰਨ ਦੇ ਮਾਮਲੇ ਵਿੱਚ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ, ਜਦਕਿ ਉਸ ਦਾ ਦੂਜਾ ਸਾਥੀ ਅਜੇ police ਦੀ ਹਿਰਾਸਤ 'ਚੋਂ ਫਰਾਰ ਚੱਲ ਰਿਹਾ ਹੈ। ਸਥਾਨਕ police ਲਾਈਨ ਗਰਾਊਂਡ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਜ਼ਿਲ੍ਹਾ police ਮੁਖੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਬੀਤੀ ਛੇ ਮਈ ਨੂੰ ਮੁਕੇਰੀਆਂ police ਨੂੰ ਸੂਚਨਾ ਮਿਲੀ ਸੀ ਕਿ ਪਿੰਡ ਬਹਿਬਲ ਮੰਝ 'ਚ ਬਣੀ ਰਾਈਸ ਮਿਲ ਦੀਆਂ ਝੁੱਗੀਆਂ 'ਚ ਇੱਕ ਲੜਕੀ ਦਾ ਦੋ ਵਿਅਕਤੀਆਂ ਨੇ ਕਤਲ ਕਰ ਦਿੱਤਾ ਹੈ ਤੇ ਲੜਕੀ ਦੀ ਲਾਸ਼ ਕਮਰੇ ਵਿੱਚ ਹੀ ਨਿਰਵਸਤਰ ਪਈ ਹੋਈ ਸੀ, ਤੇ ਜਦੋਂ police ਮੌਕੇ ਤੇ ਪਹੁੰਚੀ ਤਾਂ ਰਾਈਸ ਮਿਲ ਦੇ ਮਾਲਕ ਦੇ ਬਿਆਨਾਂ ਤੇ police ਨੇ ਦੋ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕੀਤਾ ਸੀ, ਜਿਸ ਵਿੱਚ police ਨੇ ਕਾਰਵਾਈ ਕਰਦਿਆਂ ਹੋਇਆਂ ਇੱਕ ਕਥਿਤ ਦੋਸ਼ੀ ਰਾਮਜੀਤ ਸ਼ਰਮਾ ਪੁੱਤਰ ਉਪਿੰਦਰ ਸ਼ਰਮਾ ਵਾਸੀ ਬਿਹਾਰ ਨੂੰ ਕਾਬੂ ਕਰ ਲਿਆ, ਜਦਕਿ ਉਸ ਦੇ ਦੂਜਾ ਸਾਥੀ ਬੰਟੀ ਨੂੰ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ। HoshiarpurNews ਦੇ ਨਾਲ chetan kashyap ਦੀ ਰਿਪੋਰਟ।
ਜੀ, ਇੱਕ ਇਨਸੀਡੈਂਟ ਰਿਪੋਰਟ ਹੋਇਆ ਜਿਹਦੇ ਵਿੱਚ ਛੇ ਤਰੀਕ ਨੂੰ ਅ, ਸਵੇਰੇ, ਜਿਹਦੇ ਵਿੱਚ ਓਕੇ ਰਾਈਸ ਮਿਲ ਦੀ ਜਿਹੜੀ ਪਿੱਛੇ ਰਿਹਾਇਸ਼ਾਂ ਬਣੀਆਂ ਹੋਈਆਂ ਸੀਗੀਆਂ ਮ- ਅ, ਮਜ਼ਦੂਰਾਂ ਵਾਸਤੇ ਤੇ ਬਹਿਬਲ ਮੰਝ 'ਚ, ਤੇ ਉੱਥੇ ਜਿਹੜਾ ਹੈਗਾ ਇੱਕ ਕੁੜੀ ਦੀ ਡੈੱਡ ਬੋਡੀ ਰਿਪੋਰਟ ਕੀਤੀ ਗਈ ਅ, ਰਾਈਸ ਮਿਲਰ ਦੇ ਅ, ਮਾਲਿਕ ਵੱਲੋਂ। ਤੇ ਉਸ ਤੋਂ ਬਾਅਦ ਜਦੋਂ ਇਮੀਡੀਏਟਲੀ police ਮੌਕੇ ਤੇ ਪਹੁੰਚੀ ਹੈਗੀ ਤੇ ਉੱਥੇ ਦੇਖਿਆ ਗਿਆ ਕਿ ਇੱਕ ਕੁੜੀ ਦੀ ਡੈੱਡ ਬੋਡੀ ਉੱਥੇ ਸੀਗੀ ਜਿਹਦੀ ਉਮਰ ਲਗਭਗ ਉੱਨੀ ਵੀਹ ਸਾਲ ਹੈਗੀ ਤੇ ਉਹ ਪ੍ਰਵਾਸੀ ਕੁੜੀ ਹੈਗੀ ਜਿਹਦੀ ਡੈੱਡ ਬੋਡੀ ਉੱਥੇ ਮਿਲੀ। ਉਹਨੂੰ ਬੜਾ ਡਿਟੇਲ 'ਚ ਐਗਜ਼ਾਮਿਨ ਕਰਨ ਤੇ ਤੇ ਸਾਰੇ ਚੀਜ਼ਾਂ ਤੋਂ ਪੁੱਛਤਾਛ ਕਰਨ ਤੇ ਬਾਅਦ ਸਾਡੀ ਟੀਮ ਨੇ ਇਮੀਡੀਏਟਲੀ ਜਿਹੜਾ ਹੈਗਾ ਇੱਕ ਅਕਿਊਜ਼ਡ, ਜਿਹਦਾ ਨਾਮ ਰਾਮ ਜੀ ਸ਼ਰਮਾ ਉਰਫ ਉਪਿੰਦਰ ਸ਼ਰਮਾ, ਜਿਹੜਾ ਹੈਗਾ ਰਹਿਣ ਵਾਲਾ ਉਹ ਅ, ਪੂਨੀਆ ਬਿਹਾਰ ਦਾ ਰਹਿਣ ਵਾਲਾ ਹੈਗਾ, ਪੂਨੀਆ ਬਿਹਾਰ ਦਾ, ਉਹਨੂੰ aresst ਕੀਤਾ। ਤੇ ਉਸ ਤੋਂ ਇਲਾਵਾ ਇੱਕ ਹੋਰ ਅਕਿਊਜ਼ਡ ਨੂੰ ਆਇਡੈਂਟੀਫਾਈ ਕੀਤਾ ਜਿਹਦਾ ਨਾਮ ਬੰਟੀ ਹੈਗਾ ਤੇ ਇਹਨਾਂ ਤੇ ਅ, ਇੱਕ ਐਫ ਆਈ ਆਰ ਧਾਰਾ ਤਿੰਨ ਸੌ ਦੋ ਦੇ ਤਹਿਤ ਅ, ਮੁਕੇਰੀਆਂ police ਸਟੇਸ਼ਨ 'ਚ ਦਰਜ ਕੀਤਾ ਗਿਆ। ਤੇ ਜਿਹੜਾ ਪ੍ਰਾਈਮਾ ਫੇਸਾਈ ਜਿਹੜੀ ਚੀਜ਼ ਸਾਹਮਣੇ ਆਈ ਹੈਗੀ, ਉਹ ਆਈ ਹੈਗੀ ਕਿ ਉੱਥੇ ਅਮ, ਅ, ਜਿਹੜੇ ਅਕਿਊਜ਼ਡ ਹੈਗੇ ਉਹਨਾਂ ਨੇ ਤੇ ਮੇਬੀ ਪੋਸਟਮਾਰਟਮ ਤੋਂ ਸਾਰੀ ਚੀਜ਼ ਕਲੀਅਰ ਹੋਏਗੀ ਕਿ ਮੇਬੀ ਕੁੜੀ ਨੇ ਸ਼ਰਾਬ ਪੀਤੀ ਹੋਵੇ ਤੇ ਇਹਨਾਂ ਦਾ ਉੱਥੇ ਝਗੜਾ ਹੋਇਆ ਕਿਸੇ ਚੀਜ਼ ਨੂੰ ਲੈ ਕੇ, ਤੇ ਪੋਸਿਬਿਲਿਟੀ ਆਫ ਸੈਕਸੁਅਲ ਅਸੌਲਟ ਵੀ ਜਿਹੜੀ ਹੈਗੀ ਅਸੀਂ ਰੂਲ ਆਊਟ ਨਹੀਂ ਕਰ ਸਕਦੇ। ਉਹ ਸਾਰੀ ਚੀਜ਼ ਜਿਹੜੀ ਹੈਗੀ ਉਹ ਪੋਸਟਮਾਰਟਮ ਤੋਂ ਬਾਅਦ ਕਲੈਰੀਫਾਈ ਹੋਏਗੀ। ਤੇ ਉਸ ਤੋਂ ਬਾਅਦ ਜਿਹੜਾ ਪ੍ਰਾਈਮਾ ਫੇਸਾਈ ਜਿਹੜਾ ਕੋਜ਼ ਸਾਹਮਣੇ ਆ ਰਿਹਾ ਹੈਗਾ, ਉਹ ਗਲਾ ਘੋਟ ਕੇ ਜਿਹੜਾ ਅ, ਇਹਨਾਂ ਨੇ ਕਤਲ ਕੀਤਾ ਕੁੜੀ ਦਾ।
ਸਰ, ਪਹਿਲਾਂ ਟੱਚ ਵਿੱਚ ਵੀ ਸੀ?
ਜਿਹੜੀ ਚੀਜ਼ ਸਾਹਮਣੇ ਆ ਰਹੀ ਹੈਗੀ ਉਹ ਦੇਖੋ ਹੁਣ ਅਮ, ਅ, ਜਿਹੜਾ ਅਕਿਊਜ਼ਡ ਹੈਗਾ ਉਸ ਤੋਂ ਇਸ ਚੀਜ਼ ਦੇ ਬਾਰੇ ਸਾਹਮਣੇ ਨਹੀਂ ਆਇਆ ਹੈਗਾ ਕਿ ਪ੍ਰੇਮ ਸੰਬੰਧ ਦੀ ਗੱਲ ਨਹੀਂ ਹੈਗੀ, ਬਟ ਜਿਹੜੀ ਹੈਗੀ ਉਹ ਸੀਗਾ ਕਿ ਸੈਕਸੁਅਲ ਉੱਚ ਐਕਟ 'ਚ ਇਨਵੋਲਵਡ ਸੀਗੇ। ਤੇ ਹੁਣ ਮੇਬੀ ਇੱਦਾਂ ਹੋ ਸਕਦਾ ਹੈਗਾ ਕਿ ਵੀ ਉਹ ਡਰਿੰਕ ਕੀਤਾ ਹੋਵੇ ਉੱਥੇ ਤੇ ਫਿਰ ਕੋਈ ਝਗੜਾ ਹੋਇਆ ਹੋਵੇ ਤੇ ਉਸ ਤੋਂ ਬਾਅਦ ਤੇ ਉਹਨਾਂ ਦੇ ਆਸ-ਪਾਸ ਦੇ ਝੁੱਗੀਆਂ ਵਾਲੇ ਜਿਹੜੇ ਬੰਦੇ ਹੈਗੇ ਉਹ ਵੀ ਸਾਰੇ ਇੱਕ ਵਾਰ ਪੁੱਛਤਾਛ ਕਰ ਰਹੀ ਹੈਗੀ ਸਾਡੀ ਟੀਮ, ਤੇ ਉਸ ਤੋਂ ਬਾਅਦ ਸਾਹਮਣੇ ਆਏਗਾ ਕਿ ਕਿਸ ਤਰੀਕੇ ਦਾ ਕੀ ਸਿਸਟਮ ਹੈਗਾ, ਪ੍ਰੇਮ ਸੰਬੰਧ ਵਾਲੀ ਗੱਲ ਐਜ਼ ਆਫ now ਸਾਹਮਣੇ ਨਹੀਂ ਆਈ ਹੈਗੀ। Maybe consensual open relationship type ਦਾ ਕੁਝ ਹੋ ਸਕਦਾ ਹੈਗਾ ਜਾਂ ਕੁਝ ਔਰ ਫੋਰਸਫੁਲ ਵੀ ਹੋ ਸਕਦਾ ਹੈਗਾ। ਅਸੀਂ ਹਾਲੇ ਇੱਕ ਵਾਰ ਜਦੋਂ ਤੱਕ ਇਨਵੈਸਟੀਗੇਸ਼ਨ ਸਾਰਾ ਕਨਕਲੂਡ ਨਹੀਂ ਹੁੰਦਾ ਹੈਗਾ, ਉ- ਉਦੋਂ ਤੱਕ ਅਸੀਂ ਮੇਬੀ ਇਤਰਾਜ਼ ਕਰਦੀ ਹੋਵੇ ਕੁੜੀ ਤੇ ਉਹ ਬੰਦੇ ਜਿਹੜੇ ਹੈਗੇ ਉਹ ਅ, ਜ਼ਬਰਦਸਤੀ ਰਿਲੇਸ਼ਨ ਚ ਅ, ਚਾਹ ਰਹੇ ਹੋਣ ਤੇ ਉਸ ਚੀਜ਼ ਤੇ ਵੀ ਹੋ ਸਕਦਾ ਹੈਗਾ। ਤੇ ਅਸੀਂ ਇੱਕ ਅਕਿਊਜ਼ਡ ਨੂੰ ਫੜ ਲਿਆ ਹੈਗਾ ਤੇ ਦੂਸਰਾ ਅਕਿਊਜ਼ਡ ਆਇਡੈਂਟੀਫਾਈਡ ਹੈਗਾ, ਜਿਹਨੂੰ ਫੜਨ ਤੇ ਸਾਡੀ ਟੀਮ ਲੱਗੀ ਹੋਈ ਹੈਗੀ। ਪੂਰਾ ਪੋਸਟਮਾਰਟਮ ਤੋਂ ਬਾਅਦ ਸਾਰੀ ਚੀਜ਼ ਹੋਰ ਕਲੀਅਰ ਹੋ ਜਾਏਗੀ ਤੇ ਅਸੀਂ ਸਾਰੇ ਇਹਨੂੰ ਪ੍ਰੋਪਰ ਮੈਰਿਟ ਤੇ ਇਨਵੈਸਟੀਗੇਟ ਕਰਕੇ ਤੇ ਇਨਵੈਸਟੀਗੇਸ਼ਨ ਕਨਕਲੂਡ ਕਰਾਂਗੇ।
ਸਰ, ਜਿਹੜਾ ਬਾਗੀ ਹੈ, ਇਹ ਵੀ ਪ੍ਰਵਾਸੀ ਹੈ ਜੀ?
ਹਾਂਜੀ ਹਾਂਜੀ ਆਪ ਵੀ ਪ੍ਰਵਾਸੀ।